ਉਹ ਬੰਦਾ ਬੰਦਾ ਕੀ ਕਰਨਾ ਵਾ?
ਉਹ ਕੋਈ ਲੋੜ ਹੋਊਗੀ। ਉਰੇ ਆਓ, ਕੰਨ ਕਰੋ।
ਠੀਕ ਆ।
ਆ ਗਈ ਸਮਝ?
ਇਹ ਤੇ ਗੱਲ ਮੈਂ ਸੋਚੀ ਨਹੀਂ, ਮੰਨ ਗਿਆ ਵਾ ਇਹ ਤੇਰੇ ਦਿਮਾਗ ਨੂੰ। ਤੇਰਾ ਦਿਮਾਗ ਤੇ ਮੇਰੇ ਨਾਲੋਂ ਚਾਰ ਸੀਆਂ ਤਾਂ ਚੱਲਦਾ ਵਾ।
ਤੇ ਫਿਰ ਏਦਾਂ ਹੀ ਆ, ਉਹ ਘਰੇ ਸਕੀਮਾਂ ਲੜਾਈ ਦੀਆਂ ਵਾ, ਨਾ ਸਕੀਮਾਂ ਲੜਾਈਏ ਨਾ ਗੱਲ ਨਹੀਂ ਬਣਦੀ ਹੈਗੀ।
ਕੋਈ ਗੱਲ ਨਹੀਂ, ਮੁੰਡੇ ਆਪਣੇ ਕੋਲ ਇੱਕ ਦੇ ਵੀ ਛੱਡ ਕੇ ਵਾਧੂ ਮੁੰਡੇ ਆ।
ਬਸ ਤੁਸੀਂ ਇੱਕ ਮੁੰਡੇ ਦਾ ਇੰਤਜ਼ਾਮ ਕਰੋ, ਵਾਧੂ ਨਹੀਂ ਮੈਨੂੰ ਚਾਹੀਦੇ। ਵਾਧੂ ਮੈਂ ਕੀ ਕਰਨੇ ਆ?
ਕੋਈ ਗੱਲ ਨਹੀਂ, ਬੰਦਾ ਵੀ ਭਰੋਸੇ ਵਾਲਾ ਹੀ ਆ, ਜਿੱਦਾਂ ਹੀ ਉਹਨੂੰ ਕਹਾਂਗੇ ਉਦਾਂ ਹੀ ਕਰੂਗਾ ਤੇ ਰਿਜ਼ਲਟ 100% ਆਊਗਾ।
ਚਲੋ ਠੀਕ ਆ ਫਿਰ, ਤੁਸੀਂ ਬੰਦੇ ਦਾ ਇੰਤਜ਼ਾਮ ਕਰੋ ਤੇ ਆਪਾਂ ਗਾੜੀ ਆਪਣੇ ਪਲਾਨ ਨੂੰ ਦੇ ਇੰਤਜ਼ਾਮ ਦਾ ਕਰਦੇ ਆ।
ਮੈਂ ਨਾ ਤੂੰ ਟੈਨਸ਼ਨ ਨਾ ਲੈ, ਬੰਦੇ ਦਾ ਇੰਤਜ਼ਾਮ ਹੋ ਗਿਆ ਵਾ ਤੇ ਜਿਹੜਾ ਪਲਾਨ ਨੂੰ ਆਪਾਂ ਸਕਸੈਸ ਕਰਨਾ ਵਾ, ਉਹ ਜਿੱਦਾਂ ਤੂੰ ਕਹੇਂਗੀ ਉਦਾਂ ਹੀ ਕਰ ਦਾਂਗੇ।
ਉਦਾਂ ਜੀ ਪੈਲੀ ਮੇਰੇ ਨਾਂ ਹੋ ਜੇ, ਉਦਾਂ ਜੀ ਉਹ ਸ਼ਦਾਈ ਹੋ ਜੇ ਤੇ ਪਲਾਨ ਬਣਾਉਣ ਨੂੰ ਮੈਂ।
ਚੱਲ ਕੋਈ ਨਹੀਂ।
ਹੁਣ ਫਿਰ ਕੋਈ ਸੋਨੇ ਦੀ ਚੀਜ਼ ਵੀ ਬਣਾ ਦਿਓ ਇਹਦੇ ਬੰਦੇ ਦੀ।
ਮਹਾਰਾਜ, ਮੈਂ ਤਾਂ ਡਾਇਮੰਡ ਤੇ ਰਿੰਗ ਬਣਾ ਦੂੰ।
ਸੱਚੀ?
ਪੱਕੀ ਗੱਲ ਰਹੀ, ਜੇ ਸਾਡੀ ਪਲਾਨ ਕਾਮਯਾਬ ਹੋ ਗਈ ਤੇ।
ਜਿੱਦਣ ਹੋ ਗਈ ਨਾ ਉਦਣ ਹੀ ਆਉਣੀ ਚਾਹੀਦੀ ਫਿਰ।
ਉਸੇ ਵੇਲੇ ਹੀ ਆਊਗੀ।
ਚਲੋ ਠੀਕ ਆ।
ਠੀਕ ਆ।
Gurmeet, ਲੈ ਕਮਲਿਆ, ਤੈਨੂੰ ਤੇ ਚੇਤਾ ਹੀ ਨਹੀਂ ਹੈਗਾ ਕਿ ਗੁਰਮੀਤ ਤੇ ਗਈ ਆ ਪੇਕੇ। ਯਾਰ ਜਿੱਦਣ ਦੀ ਗੁਰਮੀਤ ਪੇਕੇ ਗਈ ਆ ਨਾ, ਧਰਮ ਨਾਲ ਸਹੀ ਗੱਲ ਆ ਯਾਰ, ਉਦਣ ਦੀ ਕੋਈ ਚੀਜ਼ ਨਾ ਖਾਣੀ ਪੀਣੀ ਹੁੰਦੀ ਹੈ ਤੇ ਸੌ ਵਾਰੀ ਸੋਚਦਾ ਵਾ ਕਿਹਦੇ ਕੋ ਮੰਗਾ, ਕਿਹਦੇ ਕੋ ਨਾ ਮੰਗਾ। ਉਹ ਘਰੇ ਹੁੰਦੀ ਸੀ ਯਾਰ, ਕਦੀ ਚਾਹ ਲਿਆ, ਕਦੀ ਪਾਣੀ ਬਣਾ ਲਿਆ, ਕਦੀ ਕੋਈ ਆਈਟਮ ਬਣਾ ਲਿਆ, ਕਦੀ ਕੁਛ ਬਣਾਉਣ ਨੂੰ ਕੁਛ ਖਵਾਉਣਾ ਉਹਨੇ, ਰੋਟੀ ਵੀ ਝੱਟ ਪੁੱਛ ਲੈਂਦੀ ਹੁੰਦੀ ਸੀ। ਤੇ ਹੁਣ ਤੇ ਕਿੰਨੇ ਦਿਨ ਹੋ ਗਏ ਆ ਨਾ ਗਈ ਨੂੰ ਯਾਰ, ਕੋਈ ਘਰ ਦਾ ਸਿਸਟਮ ਨਹੀਂ ਚੰਗਾ ਸਹੀ ਸਲਾਮਤ ਹੈਗਾ ਯਾਰ। ਕੀ ਬੰਦਾ ਗੱਲ ਕਰੇ ਕੀ ਨਾ ਕਰੇ। ਹੁਣ ਮੰਮੀ ਵਿਚਾਰੀ ਕੋ ਥੋੜੀ ਬਹੁਤੀ ਰੋਟੀ ਪਾਣੀ ਪੁੱਛ ਕੇ ਖਾਣਾ ਖੁਣਾ ਵਾ ਮੰਗ ਮੁੰਗ ਕੇ, ਉਹ ਵੀ ਕੀ ਕਰੇ ਹੁਣ। ਵੈਸੇ ਨਾ ਯਾਰ ਇੱਕ ਗੱਲ ਸੋਚਣ ਵਾਲੀ ਹੈਗੀ ਆ, ਇਹ ਦਿਮਾਗ 'ਚ ਮੇਰੇ ਹੁਣ ਹੀ ਆਇਆ ਵਾ, ਜਿੱਦਣ ਦਾ ਮੈਂ ਬਾਜ਼ਾਰੋਂ ਕੋਈ ਚੀਜ਼ ਖਾਣਾ ਖੁਣਾ ਵਾ ਜਾਂ ਰੋਟੀ ਰਾਟੀ ਘਰੇ ਨਹੀਂ ਖਾਂਦਾ, ਕੋਈ ਚੀਜ਼ ਨਹੀਂ ਖਾਂਦਾ ਪੀਂਦਾ ਮੈਂ, ਤੇ ਉਦੋਂ ਦਾ ਮੇਰਾ ਦਿਮਾਗ ਸੈੱਟ ਰਹਿਣ ਦਿਆ ਵਾ। ਹਾਂ, ਐਂ ਲੱਗਦਾ ਜਿੱਦਾਂ ਮਤਲਬ ਨਾ ਮੇਰੇ ਦਿਮਾਗ 'ਚੋਂ ਬੋਝ ਲੱਥਿਆ ਹੁੰਦਾ ਕੋਈ ਚੀਜ਼, ਗੁੱਸਾ ਹੀ ਮੈਨੂੰ ਘੱਟ ਆਉਣ ਦਿਆ ਵਾ।
ਯਾਰ ਇਹ ਤੇ ਗੱਲ ਸਹੀ ਆ, ਮੈਂ ਸੋਚਿਆ ਹੀ ਨਹੀਂ ਕਦੀ ਇਹ ਗੱਲ। ਯਾਰ ਲਿਆ ਗੁਰਮੀਤ ਨੂੰ ਫੋਨ ਕਰਕੇ ਦੱਸਦਾ ਉਹਨੂੰ, ਕਿੰਨਾ ਤੂੰ ਆ ਜਾ। ਪਰ ਯਾਰ ਰਹਿਣ ਹੀ ਦਵਾਂ ਫੋਨ ਕਰਨ ਨੂੰ, ਉਹ ਅੱਗੇ ਬੜੇ ਗੁੱਸੇ 'ਚ ਗਈ ਆ ਇੱਥੋਂ, ਉਹ ਨਾ ਹੋਵੇ ਉਹਨੂੰ ਗੁੱਸਾ ਹੋਰ ਆ ਜਾਏ ਕਿਤੇ ਨਾ। ਰਹਿਣ ਹੀ ਦਿੰਦਾ ਫੋਨ ਕਰਨ ਨੂੰ, ਚੱਲ ਆਪੇ ਆ ਜਾਊ, ਕੋਈ ਗੱਲ ਨਹੀਂ। ਜਦੋਂ ਗੁੱਸਾ ਗੱਸਾ ਲੱਥ ਜਾਊਗਾ ਨਾ, ਹਾਂ ਗੁੱਸਾ ਗੱਸਾ ਲੱਥ ਜਾਊਗਾ, ਆਪੇ ਠੰਡੀ ਹੋ ਜਾਊਗਾ, ਆਪੇ ਆ ਜਾਣਾ ਉਹਨੇ। ਉਹਨੂੰ ਉਹ ਤੇ ਮੇਰੇ ਤੋਂ ਬਗੈਰ ਰਹਿੰਦੀ ਨਹੀਂ ਕਦੀ ਵੀ, ਉਹਨੇ ਆ ਹੀ ਜਾਣਾ। ਪਹਿਲੀ ਗੱਲ ਵੇਖੀ 2-4 ਦਿਨਾਂ 'ਚ ਹੋਰ ਉਹਨੇ। ਲਿਆ ਮਨਾ ਮੰਮੀ ਕੋ ਜਾਨਾ ਮੈਂ, ਕੱਲਾ ਵੀ ਕਿੰਨਾ ਕੁ ਚਿਰ ਬਵਾਂ ਇੱਥੇ, ਕਿੰਨੀਆਂ ਗੱਲਾਂ ਕਰਾਂ ਕੱਲਾ ਬੈਠੇ ਯਾਰ, ਸ਼ਦਾਈ ਹੋ ਚੱਲਿਆ ਮੈਂ ਤੇ ਯਾਰ। ਮੰਮੀ ਲਾਗੇ ਬਹਿਣਾ ਜਾ ਕੇ ਮੰਮੀ ਨਾਲ ਗੱਲਾਂ ਬਾਤਾਂ ਕਰਦਾ ਘੜੀ ਕੋਈ।
ਹਾਏ ਹਾਏ, ਕੋਈ ਸਕੀਮ ਨਹੀਂ ਕੰਮ ਆਉਂਦੀ। ਭਾਵੇਂ ਉਹ ਚਲੀ ਗਈ ਆ ਨਾ, ਕੰਮ ਉੱਥੇ ਦਾ ਉੱਥੇ ਹੀ ਅੜਿਆ, ਉੱਥੇ ਦਾ ਉੱਥੇ ਹੀ ਖਲੋਤਾ ਵਾ। ਜਿੱਦਣ ਦੀ ਗਈ ਆ ਨਾ ਉਂਤਰੇ ਨੇ ਰੋਟੀ ਖਾਧੀ ਆ ਤੇ ਨਾ ਹੀ ਘਰੋਂ ਦੁੱਧ ਦੱਧ ਪੀਤਾ ਵਾ। ਪਤਾ ਨਹੀਂ ਉਂਤਰਾ ਕਿੱਥੋਂ ਰੋਟੀ ਪਾਣੀ ਖਾ ਆਉਂਦਾ ਵਾ। ਮੈਨੂੰ ਲੱਗਦਾ ਪੀਜ਼ੇ ਬਰਗਰ ਹੀ ਖਾ ਲੈਂਦਾ ਹੋਣਾ ਵਾ। ਏਦਾਂ ਫਿਰ ਪਲਾਨ ਕਿੱਦਾਂ ਸਕਸੈਸਫੁਲ ਹੋਊਗਾ? ਸਾਰੇ ਪਲਾਨ ਤੇ ਪਾਣੀ ਫਿਰੀ ਜਾਣ ਡਿਆ ਵਾ ਤੇ ਰਘਬੀਰ ਮੈਨੂੰ ਪਈ ਜਾਣ ਡੇ ਆ ਟੁੱਟ ਟੁੱਟ ਕੇ। ਦੱਸ ਹੁਣ ਮੈਂ ਸਾਥ ਤੇ ਪੂਰਾ ਦੇਣ ਡਈ ਆ, ਬਥੇਰੀਆਂ ਕੋਸ਼ਿਸ਼ਾਂ ਕੀਤੀਆਂ, ਹੁਣ ਨਹੀਂ ਤੁਲ ਤੇ ਗੱਡੀ ਆਉਂਦੀ ਤੇ ਮੈਂ ਕੀ ਕਰਾਂ? ਨਾਲ ਜਿੱਦਣ ਦੀ ਉਹ ਗਈ ਆ ਬੜਾ ਸੋਹਣਾ ਇਹਦੀ ਹੋ ਗਈ ਸਿਹਤ, ਦਿਮਾਗ ਵੀ ਟਿਕਾਣੇ ਹੋ ਗਿਆ, ਕਿਉਂਕਿ ਦਵਾਈ ਜੋ ਨਹੀਂ ਦਿੱਤੀ ਜਾਣ ਡਈ। ਹਾਏ ਰੱਬਾ, ਕੋਈ ਨਾ ਕੋਈ ਤੇ ਸਕੀਮ ਲਾਉਣੀ ਪੈਣੀ ਆ। ਕੀ ਕਰਾਂ ਕੀ ਕਰਾਂ? ਹਾਂ ਸੱਚ, ਪਾਣੀ ਤੇ ਪੀਂਦਾ ਹੀ ਆ ਨਾ, ਫਰਿੱਜ ਦੇ ਵਿੱਚ ਪਾਣੀ ਹੈਗਾ ਵਾ ਤੇ ਜਾਂਦਾ ਵੀ ਭੱਜ ਭੱਜ ਫਰਿੱਜ ਵੱਲ ਹੀ ਆ। ਜਿਹੜੀ ਫਰਿੱਜ ਦੇ ਵਿੱਚ ਬੋਤਲ ਰੱਖੀ ਹੈ ਨਾ, ਉਹਦੇ 'ਚ ਪਾਉਣੀ ਆ ਦਵਾਈ। ਬਥੇਰੇ ਦਿਨ ਚੰਗਾ ਇਹਨੇ ਰਹਿ ਲਿਆ ਵਾ, ਬਥੇਰੀਆਂ ਚੰਗੀਆਂ ਗੱਲਾਂ ਕਰ ਲਈਆਂ। ਜੇ ਤੇ ਸ਼ਦਾਈ ਨਾ ਨਾ ਹੋਇਆ ਤੇ ਮੰਮੀ ਨੇ ਤੇ ਇਹਦੇ ਵੱਲ ਦੀ ਰਹਿਣਾ ਵਾ। ਉਹਨੇ ਕਹਿਣਾ ਮੇਰਾ ਪੁੱਤ ਚੰਗਾ ਹੀ ਬੜਾ ਵਾ, ਕਿ ਉਧਰੋਂ ਉਹਨੇ ਵੀ ਆ ਜਾਣਾ ਮਹਾਰਾਣੀ ਨੇ। ਬੋਤਲ 'ਚ ਦਵਾਈ ਪਾਉਣੀ ਆ ਤੇ ਰਘਬੀਰ ਨੂੰ ਕਹਿੰਨੀ ਤੂੰ ਵਾਟਰ ਕੂਲਰ 'ਚ ਪਾਣੀ ਪੀ ਲਿਆ ਕਰ, ਉਹਦੇ 'ਚ ਬਰਫ਼ ਦਾ ਢੇਲਾ ਇੱਕ ਪਾ ਦੂੰਗੀ ਤੇ ਮੰਮੀ ਤੇ ਵੈਸੇ ਹੀ ਫਰਿੱਜ ਦਾ ਪਾਣੀ ਪੀਂਦੀ। ਇਹੋ ਕੰਮ ਕਰਨਾ ਪੈਣਾ ਵਾ, ਨਹੀਂ ਤੇ ਜੇ ਇਹ ਸ਼ਦਾਈ ਨਾ ਨਾ ਹੋਇਆ ਤੇ ਮੰਮੀ ਨੇ ਇਹਦੇ ਵੱਲ ਦੀ ਹੋ ਕੇ ਸਾਰਾ ਕੁਝ ਇਹਨੂੰ ਦੇ ਦੇਣਾ। ਅਪਲ ਟਪਲੀਆਂ ਲਾਊਗਾ ਤੇ ਫੇਰ ਹੀ ਮੰਮੀ ਦਾ ਮਨ ਚੁੱਕਿਆ ਜਾਊਗਾ ਇਹਦੇ ਤੋਂ। ਚੱਲ ਮਨਾ ਇਹੋ ਕੰਮ ਕਰ।
ਓਏ ਆਹੋ, ਬਸ ਬਸ, ਕੰਮ ਬਿਲਕੁਲ ਰੀਅਲ ਲੱਗਣਾ ਚਾਹੀਦਾ ਵਾ। ਹਾਂ ਠੀਕ ਆ। ਉਹ ਪੈਸੇ ਦੀ ਨਾ ਟੈਨਸ਼ਨ ਲੈ ਯਾਰ ਤੂੰ, ਪੈਸੇ ਜਿੰਨੇ ਕਹੇਂਗਾ ਦੇ ਦੂੰਗਾ। ਹੋ ਸਕਦਾ ਉਹ ਤੋਂ ਵੱਧ ਹੀ ਤੈਨੂੰ ਪੈਸੇ ਮਿਲ ਜਾਣ। ਹਾਂ, ਪਰ ਕੰਮ ਬਿਲਕੁਲ ਰੀਅਲ ਹੋਣਾ ਚਾਹੀਦਾ ਈ ਓ। ਫੋਟੋ ਤੇ ਐਡਰੈਸ ਤੈਨੂੰ ਮੈਂ ਸੈਂਡ ਕਰਤਾ ਈ ਓ। ਤੂੰ ਹੁਣ ਆਪਣੇ ਹਿਸਾਬ ਨਾਲ ਵੇਖ ਲੈ ਕਿੱਦਾਂ ਕੰਮ ਕਰਨਾ ਵਾ। ਚੱਲ ਠੀਕ ਆ। ਹਾਂ, ਫੋਨ ਕਰਦੀ ਮੈਨੂੰ ਕੰਮ ਕਰਕੇ ਉਸੇ ਵੇਲੇ। ਚੱਲ ਠੀਕ ਆ, ਓਕੇ ਓਕੇ। ਲੈ ਬਈ, ਬਣ ਗਈ ਉਹ ਗੱਲ। ਹੁਣ ਆਊਗਾ ਗੇਮ 'ਚ ਸਵਾਦ, ਹੁਣ ਪਤਾ ਲੱਗੂ ਕਿਹੜੇ ਭਾਅ ਵਿਕਦੀਆਂ ਵਾ। ਚੱਲ ਹਾਂ ਮਨ, ਲੈਨੇ ਆ ਸਵਾਦ ਹਜੇ।
ਰਘਬੀਰ, ਕਿੱਥੇ ਚੱਲਿਆ ਵਾਂ?
ਉਹ ਮੰਮੀ, ਬੰਬੀ ਤੇ ਚੱਲਿਆ, ਥੋੜਾ ਜਿਹਾ ਕੰਮ ਰਹਿੰਦਾ, ਮੈਂ ਕਰ ਆਵਾਂ।
ਅਜੇ ਵੀ ਰਹਿੰਦਾ ਕੰਮ? ਕਰਕੇ ਨਹੀਂ ਆਇਆ ਅਜੇ?
ਆਹੋ।
ਹੁਣੇ ਤਾਂ ਆਇਆ ਤੂੰ।
ਉਹ ਫੋਨ ਆ ਗਿਆ ਮੁੰਡੇ ਦਾ, ਭਾਜੀ ਆਇਓ ਮਾੜਾ ਜਿਹਾ, ਮੈਂ ਹੋ ਕੇ ਤੇ ਆ ਜਾਂਦਾ।
ਚੱਲ ਠੀਕ ਆ। ਵੇਖ ਨਾ, ਅੱਜ ਠੰਡਾ ਦਿਨ ਵਾ, ਇਹ ਵੀ ਵੇਖ ਕਿੱਦਾਂ ਆਰਾਮ ਨਾਲ ਬੈਠੀਆਂ, ਕਿੱਦਾਂ ਫੂਕਾਂ ਮਾਰਨ ਡੀਆਂ, ਨਜ਼ਾਰੇ ਲੈਣ ਡੀਆਂ ਵਾ। ਸ਼ੁਕਰ ਆ ਰੱਬਾ, ਇਹਨਾਂ ਬੇਜ਼ਬਾਨਾਂ ਨੇ ਕਿਹੜਾ ਦੱਸਣਾ ਵੀ ਗਰਮੀ ਚ ਆ ਕਿੱਦਾਂ ਕਿੱਦਾਂ ਨਹੀਂ। ਵੇਖ ਲਾ ਕਿੰਨਾ ਉਹ ਗੱਲ ਠੰਡਾ ਮੌਸਮ ਆ ਤੇ ਕਿੰਨੀਆਂ ਆਰਾਮ ਨਾਲ ਬੈਠੀਆਂ, ਖੁਸ਼ ਵਾ।
ਕੀ ਗੱਲ ਮੰਮੀ, ਕੱਲੀ ਗੱਲਾਂ ਕਰੀ ਜਾਨੀ ਆ?
ਮੈਂ ਕੱਲੀ ਨੀ ਗੱਲਾਂ ਕਰਨ ਡਈ ਮਨੀ, ਆ ਡੰਗਰ ਵੇਖ ਕਿੱਦਾਂ ਖੁਸ਼ ਹੋ ਕੇ ਬੈਠੇ, ਅੱਜ ਠੰਡਾ ਦਿਨ ਵਾ ਨਾ, ਮੀਂਹ ਜਿਹਾ ਪੈ ਗਿਆ, ਹਵਾ ਵਗਣ ਡਈ ਆ ਨਾ, ਇਹਨਾਂ ਨੂੰ ਬਹੁਤ ਚੰਗਾ ਲੱਗਣ ਡਿਆ।
ਹਾਂ। ਆਹੋ। ਵਾਕਈ ਗੱਲ ਮੰਮੀ।
ਨਹੀਂ ਤੇ ਵਿਚਾਰੀਆਂ ਉਹ ਗੱਲ ਇਹਨਾਂ ਨੇ ਕਿਹੜਾ ਦੱਸਣਾ ਵੀ ਸਾਨੂੰ ਗਰਮੀ ਲੱਗਦੀ ਜਾਂ ਕਿੱਦਾਂ ਵਾ।
ਹੋਰ ਕੀ।
ਹੁਣ ਵੇਖ ਲਾ ਕਿੰਨਾ ਉਹ ਗੱਲ ਨਜ਼ਾਰੇ ਲੈਣ ਡਈਆਂ ਆਈਆਂ।
ਆਹੋ ਤੇ ਹੈਗਾ ਹੀ ਆ ਕਿ ਉਹ ਤੇ ਹੈ ਹੀ ਆ ਵਿਚਾਰੀਆਂ ਕਿ ਜਦੋਂ ਕਿਤੇ ਗਰਮੀ ਜ਼ਿਆਦਾ ਹੁੰਦੀ ਆ, ਇਹਨਾਂ ਦੇ ਨੱਕ ਥਾਣੀ ਪਾਣੀ ਵਗਦਾ, ਕਿਤੇ ਬੁਰੇ ਹਾਲ ਕਿਤੇ ਇਹਨਾਂ ਦੇ।
ਬਹੁਤ ਬਹੁਤ ਜ਼ਬਾਨ ਕੱਲ ਇੰਨੀ ਗਰਮੀ ਜ਼ਬਾਨ ਮੂੰਹ ਚੋਂ ਨਿਕਲੀ ਸੀ ਬਾਹਰ ਇੰਨੀ ਗਰਮੀ ਦੇ ਨਾਲ।
ਆਹੋ, ਇਦਾਂ ਹੀ ਆ ਕਿ ਆਹ ਤੇ ਹੁਣ ਚਲੋ ਆ ਇੱਕ ਟਾਹਲੀ ਆ ਜਿਹੜੀ, ਇਹ ਟਾਹਲੀ ਦੀ ਛਾਂ ਬੜੀ ਵਧੀਆ ਵਾ।
ਹਾਂ, ਬਹੁਤ ਬਹੁਤ ਠੰਡੀ ਛਾਂ।
ਟਾਹਲੀ ਛਾਂ ਨਾਲ ਐ ਠੰਡੇ ਥਾਂ, ਮੈਨੂੰ ਆਪ ਇੱਥੇ ਬੜਾ ਨਜ਼ਾਰਾ ਲੱਗਣ ਡਿਆ।
ਨਾਲੇ ਨਾ ਮਿੱਟੀ ਗਿੱਲੀ ਹੋ ਗਈ ਆ ਤੇ ਜ਼ਿਆਦਾ ਹੀ ਹਵਾ ਠੰਡੀ ਲੱਗਣ ਡਈ।
ਜ਼ਿਆਦਾ ਠੰਡੀ ਹਵਾ ਹੁੰਦੀ ਆ।
ਹਾਂ, ਬਹੁਤ ਸੋਹਣਾ ਲੱਗਣ ਡਿਆ ਅੱਜ ਮੌਸਮ।
ਮੈਂ ਤੇ ਆਪ ਅੰਦਰ ਬੈਠਾ ਸੀ ਇਕੱਲਾ ਉੱਥੇ ਤੇ ਐਵੇਂ ਹੀ ਕੁੜੀ ਜਾਂਦਾ ਸੀ ਤੇ ਮੈਂ ਕਿਹਾ ਚੱਲ ਮੈਂ ਬਾਹਰ ਜਾ ਕੇ ਤੇ ਮੰਮੀ ਲਾਗੇ ਬਹਿਣਾ ਵਾ।
ਤੇ ਰੋਟੀ ਪਾਣੀ ਖਾ ਲਿਆ ਵਾ?
ਨਾ, ਮੈਂ ਰੋਟੀ ਖਾਣੀ ਭੁੱਖ ਹੈ ਨਹੀਂ ਹਾਲੀ ਉਹ।
ਆਇਆ ਕੀ ਗੱਲ, ਨਾ ਤੂੰ ਰੋਟੀ ਖਾਣਾ ਨਾ ਤੂੰ ਚਾਹ ਪੀਣਾ ਵਾ, ਕੀ ਗੱਲ ਉਹ ਜਿੱਦਣ ਦੀ ਗੁਰਮੀਤ ਕਹੀ ਤੂੰ ਚੁੱਪ ਚੁੱਪ ਜਿਹਾ ਰਹਿਣਾ ਵਾ।
ਨਹੀਂ ਮੰਮੀ, ਕੋਈ ਗੱਲ ਨਹੀਂ, ਉਹੋ ਜਿਹੀ ਤੇ ਕੋਈ ਗੱਲਬਾਤ ਨਹੀਂ ਹੈਗੀ।
ਹੂੰ।
ਕਰਨਾ ਕੀ ਆ ਮੰਮੀ ਵੀ ਸਵੇਰੇ ਘਰੋਂ ਤਾਂ ਤੁਸੀਂ ਚਾਹ ਪਾਣੀ ਦੇ ਦਿੰਦੇ ਹੋ ਮਾੜਾ ਮੋਟਾ ਤੇ ਪੀਣ ਲਾ ਕੌਫੀ ਕੋਈ ਬਣਾ ਕੇ ਪੀ ਲੈਣਾ, ਆਪ ਵੀ ਪੀ ਲੈਣਾ ਕਈ ਵਾਰੀ।
ਹੂੰ।
ਤੇ ਉੱਥੇ ਚੱਲ ਜਾਣਾ ਟੋਲ ਪਲਾਜ਼ੇ ਤੇ ਉੱਥੇ ਰੋਟੀ ਉਹਨਾਂ ਨੇ ਬਣਾਈ ਹੁੰਦੀ ਆ।
ਆਹੋ।
ਉੱਥੇ ਰੋਟੀ ਦੁਪਹਿਰੇ ਵੀ ਮਿਲ ਜਾਂਦੀ ਆ, ਦੁਪਹਿਰਾਂ ਨੂੰ ਵੀ ਮਿਲ ਜਾਂਦੀ ਆ ਤੇ ਸ਼ਾਮਾਂ ਨੂੰ ਵੀ ਬ੍ਰੇਕਫਾਸਟ ਬਣਾਉਂਦਾ, ਸ਼ਾਮ ਨੂੰ ਫਿਰ ਖਾ ਲਓ ਤੁਸੀਂ, ਖਾ ਕੇ ਚੱਲ ਜਾਓ, ਥੋੜਾ ਥੋੜਾ ਕੋਨਾ ਕੋ ਖਾ ਕੇ ਚੱਲ ਜਾਓ, ਤੇ ਲੋੜ ਹੀ ਨਹੀਂ ਪੈਂਦੀ ਰੋਟੀ ਖਾਣ ਦੀ।
ਨਹੀਂ ਪੁੱਤ, ਘਰ ਵੀ ਰੋਟੀ ਪਾਣੀ ਖਾਇਆ ਕਰ ਥੋੜਾ ਬਹੁਤਾ, ਏਦਾਂ ਫਿਰ ਉਹ ਗੱਲ ਵੀ ਬਿਮਾਰ ਹੋ ਜਾਏਗਾ, ਉੱਥੇ ਤਾਂ ਤਲੀਆਂ ਮਲੀਆਂ ਚੀਜ਼ਾਂ ਮਿਲਦੀਆਂ ਹੋਣੀਆਂ।
ਨਹੀਂ ਨਹੀਂ, ਚੰਗੀ ਰੋਟੀ ਪਾਣੀ ਵਧੀਆ ਬਣਾਉਂਦੇ ਆ ਉੱਥੇ, ਮਾੜਾ ਨਹੀਂ ਬਣਾਉਂਦੇ।
ਚੰਗੀ ਚੰਗੀ ਮਿਲਦੀ?
ਆਹੋ, ਚੰਗੀ ਰੋਟੀ ਪਾਣੀ ਬਣਾਉਂਦੇ ਆ, ਵਧੀਆ ਬਣਾਉਂਦੇ ਵੈਸੇ।
ਅੱਛਾ।
ਆਹੋ।
ਪੁੱਤ, ਏਦਾਂ ਹੀ ਗੱਲਾਂ ਕਰਿਆ ਕਰ ਹੁਣ, ਜਿੱਦਾਂ ਏਦਾਂ ਪਿਆਰ ਨਾਲ ਬੈਠਾ ਗੱਲਾਂ ਬਾਤਾਂ ਕਰਦਾ ਨਾ, ਏਦਾਂ ਕਰ, ਗੁੱਸਾ ਨਾ ਮਨ ਚ ਲਿਆ ਕਰ।
ਮੰਮੀ, ਪਤਾ ਨਹੀਂ ਕੀ ਗੱਲ ਮੈਨੂੰ, ਮੈਂ ਵੀ ਸੋਚਣ ਡਿਆ ਸੀ ਅੱਗੇ ਅੰਦਰ ਬੈਠਾ ਬੈਠਾ ਆ, ਜਿੱਦਣ ਦਾ ਮੈਂ ਹੁਣ ਨਾ ਰੋਟੀ ਪਾਣੀ ਬਾਹਰੋਂ ਖਾਣਾ ਵਾ ਤੇ ਉਦੋਂ ਦਾ ਮੇਰਾ ਦਿਮਾਗ ਬੜਾ ਸੈੱਟ ਹੋਣ ਉਦੋਂ ਦਾ, ਪਤਾ ਨਹੀਂ ਕਿ ਗੁੱਸਾ ਕੱਸਾ ਨਹੀਂ ਮੈਨੂੰ ਮੰਮੀ ਆਂਦਾ ਬਿਲਕੁਲ, ਮੈਨੂੰ ਵੀ ਐ ਚੰਗਾ ਵਧੀਆ ਵਧੀਆ ਫੀਲ ਹੁੰਦਾ ਵਾ।
ਚੱਲ ਚੰਗਾ ਵਾ, ਏਦਾਂ ਰਿਹਾ ਕਰ। ਮੈਨੂੰ ਨਾ ਬੜਾ ਗੁੱਸਾ ਲੱਗਦਾ ਜਦੋਂ ਤੂੰ ਤੜਫਦਾ, ਉਹ ਵੀ ਗੱਲਾਂ ਕਰਦੀਆਂ ਵਾ ਵੀ ਇਹ ਸ਼ਦਾਈ ਸ਼ਦਾਈ, ਤੇ ਫਿਰ ਮੇਰਾ ਮਨ ਦੁਖੀ ਹੁੰਦਾ ਵਾ। ਹੁਣ ਵੇਖ ਕਿੱਡੇ ਪਿਆਰ ਨਾਲ ਬੈਠਾ ਗੱਲਾਂ ਕਰਨ ਡਿਆ ਵਾ, ਏਦਾਂ ਹੀ ਦਿਮਾਗ ਨੂੰ ਸੈੱਟ ਰੱਖਿਆ ਕਰ।
ਨਹੀਂ ਮੰਮੀ, ਹੁਣ ਤੇ ਮੈਂ ਤੇ ਮੰਮੀ ਮੇਰਾ ਤੇ ਜੀ ਨਹੀਂ ਕਰਦਾ ਕਦੀ ਕਿਸੇ ਨੂੰ ਕੁਝ ਕਹਿਣ ਵਾਸਤੇ। ਅੱਜ ਤੋਂ ਹੁਣ ਇਦਾਂ ਦਿਮਾਗ ਜਿਹਾ ਕਦੀ ਕਈ ਵਾਰੀ ਹੋ ਜਾਂਦਾ ਵਾ ਤੇ ਤਾਂ ਕਰਕੇ ਹੁੰਦਾ ਵਾ।
ਨਹੀਂ ਪੁੱਤ, ਦਿਮਾਗ ਨਹੀਂ ਉਹ ਗੱਲ ਬਹੁਤਾ ਦਰਿਆਈ ਦਾ ਹੁੰਦਾ ਵਾ, ਇਹਨੂੰ ਠੰਡੇ ਥਾਂ ਰੱਖੋ ਤਾਂ ਠੰਡਾ ਰਹਿੰਦਾ ਵਾ।
ਆ ਲੈ। ਹਾਂ, ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਹੈ, ਕੋਈ ਗੱਲ ਨਹੀਂ ਹੈ।
ਆਹੋ।
ਜਾਣਾ ਸੀ ਡਿਊਟੀ ਤੇ, ਤੇ ਮੁੰਡਾ ਫੋਨ ਕਰਨ ਦਿਆ ਵੀ ਆਇਆ ਨਹੀਂ ਹਾਲੇ। ਚੱਲ ਉਹਨੂੰ ਕਹਿਣਾ ਕੋਈ ਗੱਲ ਨਹੀਂ, ਬਾਅਦ ਚ ਆਉਣਾ ਵਾ, ਕੋਈ ਗੱਲ ਨਹੀਂ ਗੱਲ।
ਚੱਲ ਕੋਈ ਨੀ, ਠਹਿਰ ਕੇ ਚੱਲ ਜੀ। ਤੇ
ਤੇ ਮੰਮੀ ਕਿੱਦਾਂ, ਭਾਜੀ ਕਿੱਥੇ ਗਏ ਆ?
ਲੈ ਉਦਣ ਦੀ ਦਵਾਈ ਇੱਥੇ ਹੀ ਰੱਖੀ ਆ, ਰੋਜ਼ ਹੀ ਲੋੜ ਪੈਂਦੀ ਆ, ਇੱਥੋਂ ਕੱਢ ਲਈਦੀ। ਹੁਣ ਕਿੰਨੇ ਦਿਨ ਹੋ ਗਏ ਇਹਦੀ ਲੋੜ ਹੀ ਨਹੀਂ ਪਈ, ਤੇ ਇੰਨਾ ਸ਼ੁਕਰ ਇਹਨੂੰ ਕਿਸੇ ਨੇ ਵੇਖਿਆ ਵੀ ਨਹੀਂ, ਮੰਮੀ ਦੀ ਨਿਗਾਹ ਨਹੀਂ ਚੜ ਗਈ ਇਹਦੇ ਵੱਲ। ਵੇਖ ਕਿੱਦਾਂ ਮਾਂ ਪੁੱਤ ਮਿੱਠੀਆਂ ਫਿੱਕੀਆਂ ਮਾਰਨ ਡਏ, ਪਤਾ ਨਹੀਂ ਕਾਹਦੇ ਕੰਨ ਭਰਦਾ ਰਹਿੰਦਾ ਹੋਣਾ ਇਹਦੇ। ਜਾਨੀ ਆ ਨਾ ਇਹਨਾਂ ਦੇ ਲਾਗੇ, ਮੰਮੀ ਦੇ ਲਾਗੇ ਵਿਆਹ ਕਰੂੰਗੀ ਨਾ ਹੁਣ, ਤੈਨੂੰ ਆਪਣੇ ਵੱਲ ਕਰੂੰਗੀ। ਮੇਰਾ ਵੀ ਦਿਮਾਗ ਹੀ ਖਰਾਬ ਆ, ਕਦੀ ਮੰਮੀ ਲਾਗੇ ਨਹੀਂ ਬੈਠੀ, ਉਹ ਲਾਗੇ ਬੈਠੇ ਰਹਿੰਦੇ ਆ, ਬਹੁਤੇ ਸਕੇ ਸੁਧਰੇ ਬਣੇ ਮਾਂ ਦੇ। ਚੱਲ ਤੇਰਾ ਤੇ ਹੁਣ ਕਰਤਾ ਹੀ ਕੰਮ ਸੈੱਟ, ਪੀਂਦਾ ਰਹਿ ਪਾਣੀ, ਪਾਣੀ ਤੇ ਪੀਣਾ ਹੀ ਆ ਨਾ ਘਰ ਆਣ ਕੇ, ਹੁਣ ਨਹੀਂ ਕੁਛ ਖਾਏਗਾ ਤੇ ਪਾਣੀ ਦੀ ਤੇ ਪਲ ਪਲ ਤੇ ਲੋੜ ਪੈਂਦੀ ਬੰਦੇ ਨੂੰ। ਰੋਟੀ ਤੋਂ ਬਗੈਰ ਸਰਜੂ, ਹੋਰ ਚੀਜ਼ਾਂ ਤੋਂ ਬਗੈਰ ਸਰਜੂ, ਪਾਣੀ ਤੋਂ ਬਗੈਰ ਤਾਂ ਨਹੀਂ ਬੰਦਾ ਸਰ ਸਕਦਾ। ਇੱਥੇ ਰੱਖ ਦਿੰਨੀ ਆ ਹੁਣ, ਮਾਤਾ ਲਾਗੇ ਜਾਵਾਂ ਤੇ ਮਾਰਾਂ ਮਿੱਠੀਆਂ ਫਿੱਕੀਆਂ। ਆ ਲੋੜ ਵੇਲੇ ਤੇ ਗਧੇ ਨੂੰ ਵੀ ਬਾਪ ਬਣਾਉਣਾ ਪੈਂਦਾ ਵਾ, ਇਹਨੂੰ ਕਹਿ ਕਹਿ ਕੇ ਤੇ ਫੇਰ ਹੀ ਆਪਣੇ ਨਾਂ ਕਰਾਉਣੀ ਆ। ਉਸ ਤਰ੍ਹਾਂ ਤੇ ਇਹਦਾ ਵੀ ਦਿਮਾਗ ਨਹੀਂ ਕੰਮ ਕਰਦਾ ਵੀ ਕੌਣ ਮੇਰੀ ਸੇਵਾ ਕਰਦਾ ਤੇ ਕੌਣ ਨਹੀਂ ਕਰਦਾ।
ਉਹ ਪਨੀਰੀ ਪਨਾਰੀ ਬੀਜੀ ਵੇਖਣ ਗਿਆ ਹੋਣਾ ਵੀ ਹੋਈ ਆ ਲਾਉਣ ਵਾਲੀ ਪਨੀਰੀ।
ਅੱਛਾ ਬੰਬੀ ਦੇ ਤੇ ਬੀਜੀ ਬਣਾਉਣੇ?
ਆਹੋ। ਆਹੋ ਕਿ ਪਨੀਰੀ ਬੀਜੀ ਵੀ ਹੁਣ ਝੋਨਾ ਲਾਉਣਾ, ਤੈਨੂੰ ਨੀ ਪਤਾ?
ਆਹੋ, ਤੇ ਝੋਨਾ ਤੇ ਲਾਉਣਾ ਹੀ ਲਾਉਣਾ। ਮੈਂ ਤਾਂ ਅੱਗੇ ਪੁੱਛਣ ਲੱਗਾ ਵੀ ਝੋਨਾ ਕਿੱਦਾਂ, ਝੋਨੇ ਦਾ ਕੋਈ ਕਿੱਦਾਂ ਕੋ।
ਹੁਣ ਤਾਂ ਅੱਜ ਕੱਲ੍ਹ ਚ ਝੋਨੇ ਲੱਗਣੇ, ਮੀਂਹ ਪੈ ਗਿਆ ਵਾ, ਪਾਣੀ ਲਾਇਆ ਹੋਣਾ ਨੇ ਪੈਲੀ ਨੂੰ, ਤਾਂ ਹੀ ਨੀ ਘਰ ਆਉਂਦਾ ਉਹ।
ਅੱਛਾ।
ਆਹੋ।
ਆਹੋ, ਤੇ ਚੱਲ ਵਧੀਆ ਸਗੋਂ ਫਿਰ ਤੇ ਹਨਾ।
ਆਹੋ, ਤੂੰ ਵੀ ਗੇੜਾ ਗੂੜਾ ਮਾਰਿਆ ਕਰ, ਪੈਲੀ ਬੰਨੇ ਵੱਲ ਵੇਖਿਆ ਕਰ। ਇਹ ਥੋੜੀ ਆ।
ਮੰਮੀ ਸਾਰੀ ਦਿਹਾੜੀ ਤੇ ਮੇਰੀ ਉੱਥੇ ਨਿਕਲ ਜਾਂਦੀ ਆ, ਤੇ ਉੱਥੋਂ ਜਦੋਂ ਸ਼ਾਮ ਨੂੰ ਆਉਣਾ ਵਾ ਤੇ ਫਿਰ ਥੱਕਿਆ ਟੁੱਟਾ ਹੋਣਾ, ਤੇ ਮੈਂ ਵੀ ਆਣ ਕੇ ਰਮਾਨਾ ਮੈਂ ਪੈਣਾ। ਮੇਰਾ ਆਪ ਜੀ ਕਰਦਾ ਵੀ ਚੱਲ ਮੈਂ ਵੀਰ ਨਾਲ ਵੀ ਥੋੜਾ ਬਹੁਤਾ ਕੰਮ ਕਰਾਵਾਂ, ਉਹ ਵਿਚਾਰਾ ਸਾਰੀ ਜਿਹੜੀ ਪੈਲੀਆਂ 'ਚ ਖਪਦਾ ਰਹਿੰਦਾ ਵਾ।
ਹੋਰ ਕੱਲਾ ਕੰਮ ਬੜਾ ਵਾਈ ਜੋਤੀ ਦਾ ਕੰਮ ਬੜਾ ਹੁੰਦਾ ਖੇਚਲ ਵਾਲਾ, ਤੇ ਹੁਣ ਝੋਨੇ ਲਾਉਣੇ ਤੇ ਕਿੰਨੀ ਖੇਚਲ ਵਾ ਉਹਨੂੰ।
ਹਾਂ, ਆਹੋ ਆਹੋ,
ਹੈਂ, ਕੱਦੂ ਕਰਨੇ ਆ, ਫਿਰ ਵੱਟਾਂ ਤੇ ਮਿੱਟੀ ਲਾਉਣੀ, ਕਈ ਕੰਮ ਵਾ।
ਕਈ ਕੰਮ ਕਰਨੇ ਆ।
ਹੈਂ।
ਚੱਲ ਉਹ ਵਿਚਾਰਾ ਚੱਲ ਕੱਦੂ ਕੁੱਦੂ ਕਰਾਵੇ ਤੇ ਚੱਲ ਮੈਂ ਵੱਟਾਂ ਤੇ ਮਿੱਟੀ ਲਾ ਦਿਆ ਕਰਾਂ, ਚੱਲ ਇੰਨੇ ਬਥੇਰਾ ਵਾ। ਮੈਂ ਲੈਣਾ ਕੋਈ ਨੀ ਛੁੱਟੀ ਕਿਸੇ ਦਿਨ ਨਾ, ਜਿੱਦਣ ਲਾਉਣਾ ਹੋਊ ਨਾ, ਕੱਦੂ ਕੁੱਦੂ ਕਰਨਾ ਹੋਊਗਾ ਉਦਣ ਲੈਣਾ ਛੁੱਟੀ ਮੈਂ, ਕੋਈ ਗੱਲ ਨਹੀਂ ਕਿਸੇ ਦਿਨ।
ਆਹੋ, ਪੈਲੀਆਂ ਨੂੰ ਲਾਉਣ ਡਿਆ ਪਾਣੀ, ਹੁਣ ਕੱਦੂ ਕਰਨਾ ਹੀ ਆ ਦਿਹਾੜੀ ਡੰਗ ਤੱਕ।
ਆਹੋ।
ਪਤਾ ਜੇ ਉਹ ਕਹਿੰਦਾ ਨਹੀਂ ਤੇ ਤੇਰਾ ਵੀ ਫਰਜ਼ ਬਣਦਾ ਵਾ ਨਾਲ ਹੋ ਕੇ ਤੇ ਕੰਮ ਕਰਾਉਣਾ।
ਕੋਈ ਗੱਲ ਨਹੀਂ, ਕਰਦਾ ਮੈਂ ਕੰਮ, ਕੋਈ ਗੱਲ ਨਹੀਂ ਮੈਂ।
ਆਹੋ।
ਚਲੋ ਮੈਂ ਕੋਈ ਗੱਲ ਨਹੀਂ, ਮੈਂ ਮਾੜਾ ਜਿਹਾ ਮਿਲ ਆਵਾਂ ਮੁੰਡੇ ਨੂੰ, ਫੋਨ ਕਰਨ ਡਿਆ ਸੀ, ਮੈਂ ਆਇਆ ਹੁਣੇ, ਕੋਈ ਗੱਲ ਨਹੀਂ, ਚੰਗਾ।
ਚੱਲ ਮਿਲਿਆ ਮਿਲਿਆ ਕੀ ਆਂਦਾ?
ਆਹੋ।
ਇਕੱਲੇ ਬਹਿ ਬਹਿ ਥੱਕਦੇ ਨਹੀਂ ਮੰਮੀ ਤੁਸੀਂ? ਜੇ ਮੈਂ ਨਹੀਂ ਇੱਥੇ ਆਈ ਤੇ ਤੁਸੀਂ ਅੰਦਰ ਆ ਜਾਂਦੇ। ਦੱਸੋ ਮੈਂ ਕਿਹੜੀਆਂ ਤੁਹਾਨੂੰ ਚੁੰਡੀਆਂ ਵੱਢਣ ਡਈ ਆ?
ਅੰਦਰ ਆ ਕੇ ਕੀ ਕਰਨਾ ਸੀ? ਇੱਥੇ ਵੇਖ ਕਿੱਡੀ ਸੋਹਣੀ ਹਵਾ ਵਗਣ ਡਈ ਆ ਤੇ ਮੈਂ ਬਾਹਰ ਹੀ ਬਹਿ ਗਈ ਆ। ਤੇ ਨਾਲੇ ਰਹੀ ਗੱਲ ਤੇਰੀ ਚੁੰਡੀਆਂ ਵੱਢਣ ਦੀ ਗੱਲ ਕਰਨ ਡਈ, ਮੇਰੇ ਲਾਗੇ ਨਹੀਂ ਆਉਂਦੀ। ਮੈਨੂੰ ਤਾਂ ਘਰ ਦੀਆਂ ਪਰੇਸ਼ਾਨੀਆਂ ਨੇ ਖਾ ਲਿਆ ਵਾ ਤੇ ਮੈਂ ਤੇਰੇ ਲਾਗੇ ਕੀ ਬਹਿਣਾ।
ਮੰਮੀ ਮੇਰੇ ਲਾਗੇ ਕਿਉਂ ਨਹੀਂ ਬਹਿਣਾ? ਜੇ ਪਰੇਸ਼ਾਨੀਆਂ ਤੁਹਾਨੂੰ ਲੱਗੀਆਂ ਤੇ ਮੇਰੇ ਨਾਲ ਸਾਂਝੀਆਂ ਕਰੋ, ਮੈਂ ਵੀ ਕੋਈ ਇਹਨਾਂ ਦਾ ਹੱਲ ਕੱਢਾਂ। ਬੰਦਾ ਕਹਿੰਦਾ ਇੱਕ ਦੂਜੇ ਨਾਲ ਦੁੱਖ ਸੁੱਖ ਫੋਲੇ ਨਾ ਤੇ ਢਿੱਡ ਹੌਲਾ ਹੋ ਜਾਂਦਾ, ਪਰ ਤੁਹਾਡਾ ਤੇ ਜੀ ਨਹੀਂ ਕਰਦਾ ਮੇਰੇ ਨਾਲ ਗੱਲਬਾਤ ਕਰਨ ਨੂੰ। ਜੇ ਧੀ ਹੁੰਦੀ ਤੇ ਤੁਸੀਂ ਉਹਦੇ ਨਾਲ ਵੀ ਇਦਾਂ ਹੀ ਕਰਦੇ। ਜਾਓ ਉਹਦੇ ਨਾਲ ਤੁਸੀਂ ਚੇਚਾ ਫੋਨ ਕਰ ਕਰਕੇ ਸਾਰੀ ਗੱਲਬਾਤ ਦੱਸਿਆ ਕਰਨੀ। ਹੁਣ ਉਹ ਲਾਗੇ ਬੈਠਾ ਵਾ, ਉਹਦੇ ਨਾਲ ਤੁਸੀਂ ਸਾਰੀਆਂ ਗੱਲਾਂ ਕੀਤੀਆਂ, ਮੈਂ ਉੱਥੋਂ ਵੇਖਣ ਡਈ ਆ ਤੁਸੀਂ ਦੋਵੇਂ ਰੋਣ ਚੁਣ ਕਰਨ ਡਏ। ਹੁਣ ਮੈਂ ਲੱਗਿਆ ਕਿ ਤੇ ਹੁਣ ਤੁਸੀਂ ਚੁੱਪ ਕਰਕੇ ਬਹਿ ਗਏ ਆ।
ਬਲਜੀਤ, ਉਹਦੇ ਨਾਲ ਮੈਂ ਕਿਹੜੀਆਂ ਗੱਲਾਂ ਕਰਨ ਡਈ? ਅਸੀਂ ਆਪਣੀਆਂ ਹੀ ਗੱਲਾਂ ਕਰਨ ਡਏ। ਮੈਂ ਤਾਂ ਉਹਨੂੰ ਹੀ ਡਈ ਕਹਿਣ ਵੀ ਆਹ ਹੁਣ ਤੂੰ ਜਿੱਦਾਂ ਮੇਰੇ ਨਾਲ ਗੱਲਾਂ ਕਰਨ ਡਿਆ ਪਿਆਰ ਨਾਲ, ਏਦਾਂ ਹੀ ਗੱਲਾਂ ਕਰਿਆ ਕਰ, ਨਾ ਸ਼ਦਾ ਕੁੱਟਿਆ ਕਰ ਤੇ ਨਾ ਮੈਨੂੰ ਗੱਲਾਂ ਕਰਾਇਆ ਕਰ। ਤੇ ਤੂੰ ਤੇਰੇ ਦਿਲ 'ਚ ਵੀ ਪਤਾ ਨੀ ਕਿਹੜੀਆਂ ਗੱਲਾਂ ਕਰਨ ਡੇ। ਅਸੀਂ ਹੋਰ ਦੱਸ ਕਿਹਦੀਆਂ ਗੱਲਾਂ ਕਰਨੀਆਂ? ਸ਼ਦੈਣੇ ਅਸੀਂ ਆਪਣੀਆਂ ਗੱਲਾਂ ਕਰਨ ਡੇ, ਤੁਹਾਡੀਆਂ ਨਹੀਂ ਕਰਨ ਡੇ।
ਮੰਮੀ ਗੱਲ ਉਹ ਨਹੀਂ ਆ ਵੀ ਸਾਡੀਆਂ ਗੰਢੇ ਚ ਨਹੀਂ ਗੰਢੇ, ਸਾਡੇ ਲਾਗੇ ਬਹਿ ਕੇ ਕਿਤੇ ਸਾਡੇ ਨਾਲ ਵੀ ਮੈਂ ਦੁੱਖ ਸੁੱਖ ਫੋਲਿਆ ਕਰੋ। ਸ਼ਿਕਾਇਤ ਮੈਨੂੰ ਇਹੋ ਹੀ ਆ, ਹੋਰ ਕੋਈ ਸ਼ਿਕਾਇਤ ਨਹੀਂ ਆ। ਇਹ ਨਹੀਂ ਮੈਂ ਕਹਿਣ ਡਈ ਵੀ ਉਹਨੂੰ ਤੁਸੀਂ ਜ਼ਿਆਦਾ ਪਿਆਰ ਕਰਦੇ ਤੇ ਸਾਨੂੰ ਕਰਦੇ ਨਹੀਂ ਆ, ਅਸੀਂ ਵੀ ਤੁਹਾਡਾ ਪੂਰਾ ਸਾਥ ਦਿੰਨੇ ਆ।
ਬਲਜੀਤ, ਕੋਈ ਗਲਤੀ ਇਹ ਕਰਨ ਵਾਲੀ ਹੁੰਦੀ, ਕੋਈ ਨਹੀਂ ਕਰਨ ਵਾਲੀ ਹੁੰਦੀ। ਗੱਲ ਤਾਂ ਹੁਣ ਕੋਈ ਵੀ ਨਹੀਂ ਸੀ, ਨਾਲੇ ਗੱਲ ਤੇ ਇਹੋ ਹੀ ਵੀ ਇਹਨੂੰ ਹੀ ਸਮਝਾਉਣ ਡਈ ਹਾਂ ਵੀ ਤੂੰ ਘਰ ਦਾ ਵੀ ਕੰਮ ਕੁਮ ਰਘਬੀਰ ਨਾਲ ਕਰਾਇਆ ਕਰ ਤੇ ਨਾਲੇ ਤੂੰ ਥੋੜਾ ਜਿਹਾ ਦਿਮਾਗ ਨੂੰ ਠੰਡਾ ਰੱਖਿਆ ਕਰ। ਉਹ ਗੱਲ ਕਰਨ ਡਈ ਹਾਂ।
ਹੁਣ ਉਦੋਂ ਦਾ ਤੇ ਠੰਡਾ ਹੀ ਆ ਜਿੱਦਣ ਦੀ ਉਹ ਗਈ ਆ, ਉਹਦੇ ਸਾਹਮਣੇ ਤਮਾਸ਼ੇ ਲਾ ਲਾ ਵਿਖਾਲਦਾ ਸਾਰਿਆਂ ਨੂੰ।
ਉਹੀ ਤੇ ਮੈਂ ਆਨੀ ਆ ਵੀ ਉਹਦੇ ਹੁੰਦਿਆਂ ਉਹ ਗੱਲ ਲੜਾਈਆਂ ਕਰ ਛੜੀਆਂ, ਹੁਣ ਬੜਾ ਸੋਹਣਾ ਗੱਲਾਂ ਵੀ ਵੇਖ ਕਰਨ ਡਿਆ, ਕੋਈ ਸ਼ਦਾ ਨੀ, ਕੋਈ ਲੈਣ ਨੀ ਦੇਣ ਨੀ। ਨਾਲੇ ਮੈਨੂੰ ਕਹਿ ਦਿੰਦੇ ਆ, ਲੈ ਇਹ ਸ਼ਦਾਈ ਆ ਸ਼ਦਾਈ। ਜਦੋਂ ਮਾਂ ਨੂੰ ਕਹਿਣ ਨਾ ਧੀਆਂ ਪੁੱਤਾਂ ਵੱਲੋਂ ਵੀ ਸ਼ਦਾਈ ਸ਼ਦਾਈ, ਤੇ ਮਾਂ ਦਾ ਉਹ ਗੱਲ ਵੀ ਕੁਛ ਨੀ ਰਹਿੰਦਾ।
ਤੇ ਮੰਮੀ ਸ਼ਦਾ ਕੁੱਟਦਾ ਵੀ ਰਿਹਾ ਵਾ, ਇਹ ਗੱਲ ਦਾ ਤੁਹਾਨੂੰ ਭੁਲੇਖਾ ਨਹੀਂ ਹੈਗਾ। ਨਹੀਂ ਨਾ ਭੁਲੇਖਾ ਹੈਗਾ, ਜੇ ਅਸੀਂ ਸ਼ਦਾਈ ਕਹਿੰਦੇ ਤਾਂ ਸ਼ਦਾਈ ਉਹ ਹੈਗਾ ਵੀ ਸੀ।
ਪਰ ਮੇਰੇ ਕੋਲ ਤਾਂ ਬਰਦਾਸ਼ਤ ਨਹੀਂ ਹੁੰਦਾ।
ਤੇ ਹੁਣ ਉਹ ਚੰਗਾ ਭਲਾ ਬਰਦਾਸ਼ਤ ਨਹੀਂ ਹੁੰਦਾ ਤੇ ਫਿਰ ਉਹ ਸੁਣਨੀਆਂ ਤੇ ਤੁਹਾਨੂੰ ਪੈਣੀਆਂ ਹੀ ਆ।
ਤੇ ਤਾਂ ਹੀ ਮੈਂ ਸੁਣ ਡਈ ਆ, ਆਣ ਕੇ ਚੁੱਪ ਕਰਕੇ ਬਾਹਰ ਬਹਿ ਜਾਂਦੀ ਆ। ਹੁਣ ਤੂੰ ਇੱਥੇ ਆਣ ਕੇ ਸੁਣਾਤੀਆਂ, ਮੈਂ ਤੁਹਾਡੇ ਲਾਗੇ ਕੀ ਬਹਿਣਾ।
ਬਸ ਇੱਥੇ ਗੱਲ ਨਿਬੜ ਜਾਂਦੀ ਆਣ ਕੇ। ਓਦਾਂ ਹੀ ਵੱਡੇ ਪੁੱਤ ਨਾਲ ਜ਼ਿਆਦਾ ਘੱਟ ਪਿਆਰ ਹੁੰਦਾ ਬੰਦੇ ਦਾ, ਨਿੱਕੇ ਨਾਲ ਵੈਸੇ ਹੀ ਜ਼ਿਆਦਾ ਹੁੰਦਾ ਵਾ, ਨਿੱਕਾ ਜੋ ਮਰਜ਼ੀ ਕਰਦਾ ਰਹੇ।
ਨਹੀਂ, ਮਾਵਾਂ ਵਾਸਤੇ ਦੋਵੇਂ ਇੱਕੋ ਜਿਹੇ ਆ। ਤੈਨੂੰ ਵਹਿਮ ਆ ਵੀ ਮੈਂ ਤੁਹਾਨੂੰ ਨੀ ਪਿਆਰ ਕਰਦੀ ਤੇ ਮੈਂ ਇਹਨਾਂ ਨੂੰ ਕਰਦੀ ਆ। ਇਹ ਆਪਣੇ ਥਾਂ, ਤੁਸੀਂ ਆਪਣੇ ਥਾਂ ਜੇ।
ਉਹ ਗੱਲ ਵੀ ਕਹਿਣਾ ਵੀ ਅਸੀਂ ਆ ਸਭ ਕੋ, ਅਗਲੇ ਦੀ ਪਰੇਸ਼ਾਨੀ ਨਾ ਤੂੰ ਵੇਖਿਆ ਕਰ, ਤੂੰ ਜਿੱਦਾਂ ਵੱਡੀ ਤੂੰ ਸਾਰਿਆਂ ਦੀ ਪਰੇਸ਼ਾਨੀਆਂ ਵੇਖਿਆ ਕਰ।
ਤੇ ਪੰਮੀ, ਤੁਹਾਨੂੰ ਤਾਂ ਹੀ ਚੇਚੀ ਤੁਹਾਡੇ ਲਾਗੇ ਆਈ ਆ, ਪਰੇਸ਼ਾਨੀ ਪੁੱਛਣ ਹੀ ਆਈ ਆ ਤੁਹਾਨੂੰ। ਦੱਸੋ ਕੀ ਪਰੇਸ਼ਾਨੀ ਆ, ਮੈਂ ਤੁਹਾਡੀ ਹੱਲ ਕੱਢਦੀ ਆ।
ਆਹ।
ਜੇ ਤੁਹਾਨੂੰ ਕੋਈ ਦੁੱਖ ਤਕਲੀਫ ਹੈ ਤੇ ਆਓ ਚਲੋ ਦਵਾਈ ਲੈ ਆਈਏ। ਆਹੋ।
ਆ ਸੜੀਆਂ ਘੜੂਸਾਂ ਮਾਰ ਕੇ ਤੇ ਹੁਣ ਦਵਾਈ ਲੈ ਆਈਏ।
ਕੀ ਘੜੂਸਾਂ ਮਾਰੀਆਂ? ਘੜੂਸਾਂ ਤੇ ਮੈਂ ਕੋਈ ਵੀ ਨਹੀਂ, ਮੈਂ ਸਰਸਰੀ ਗੱਲਾਂ ਕੀਤੀਆਂ ਵਾ। ਇਹ ਤੁਹਾਨੂੰ ਘੜੂਸਾਂ ਲੱਗਣ ਲੱਗ ਜਾਂਦੀਆਂ, ਇਕੱਲੇ ਬਹਿ ਬਹਿ ਕੇ ਸੜੀ ਜਾਣਾ ਹੁੰਦਾ ਵਾ। ਆਪਣੇ ਨਾਲ ਤੂੰ ਚੰਗੀ ਭਲੀ ਗੱਲਾਂ ਕਰਦੀ ਰਹਿੰਦੀ ਮਾਤਾ, ਜਦੋਂ ਮੈਂ ਆ ਜਾਂਦੀ ਤਾਂ ਤੈਨੂੰ ਕੋਈ ਗੱਲ ਹੀ ਨਹੀਂ ਆਉਂਦੀ।
ਆਪਣਿਆਂ ਨੂੰ ਤੈਨੂੰ ਕੀ ਪਤਾ ਕਿਹੜੀਆਂ ਗੱਲਾਂ ਕਰਦੀ ਤੇ ਕਿਹੜੀਆਂ ਨਹੀਂ ਕਰਦੀ। ਉਹ ਤਾਂ ਹੁਣ ਮੈਨੂੰ ਪਤਾ ਨਾ ਵੀ ਮੈਂ ਕਿੱਦਾਂ ਉਹਨਾਂ ਨੂੰ ਸਮਝਾਉਣਾ ਤੇ ਕਿੱਦਾਂ ਨਹੀਂ। ਫੇਰ ਤੁਸੀਂ ਕਹਿਣਾ ਵਾ ਵੀ ਇਹਨੂੰ ਸਮਝਾਉਂਦੀ ਨਹੀਂ, ਤਾਂ ਤੁਸੀਂ ਮੇਰੇ ਦੁਆਲੇ ਹੁੰਦੀਆਂ ਜੇ।
ਆਏ ਹਾਏ, ਆਪਣੀ ਕਿਸਮਤ ਨੂੰ ਹੀ ਕੋਸਦੀ ਆ, ਨਾ ਪੇਕੇ ਸੁੱਖ ਤੇ ਨਾ ਸਹੁਰੇ ਸੁੱਖ। ਕਿੱਦਾਂ ਮੰਮੀ ਬੁਖਾਰ ਨਾਲ ਤਪਣ ਡਈ ਆ, ਬੁਰੇ ਹਾਲ, ਸਵੇਰ ਦਾ ਕੱਖ ਨਹੀਂ ਖਾਧਾ ਤੇ ਕੋਈ ਹੋਸ਼ ਹੀ ਨਹੀਂ ਵਿਚਾਰੀ ਨੂੰ। ਭਾਬੀ ਨੇ ਵੀ ਨਾ ਪੈਸੇ ਹਿੱਕ ਤੇ ਹੀ ਧਰ ਕੇ ਖੜਨੇ ਆ, ਪੁੱਠੀ ਪੈਣਾ, ਜਿਹੜੀ ਗੱਲ ਕਰ ਲੋ ਪੁੱਠੀ ਪੈਣਾ ਉਹਨੇ, ਕੋਈ ਸਿੱਧੀ ਗੱਲ ਹੀ ਨਹੀਂ ਕਰਨੀ। ਇੰਨਾ ਰਾਤ ਦਾ ਬੁਖਾਰ ਚੜਿਆ, ਕਿਤੇ ਮਾਂ ਦੀ ਧੀ ਨੇ ਇੱਕ ਵਾਰੀ ਨਹੀਂ ਕਿਹਾ ਵੀ ਮੰਮੀ ਪਾਣੀ ਪੀਣਾ ਹੀ, ਰੋਟੀ ਖਾਣੀ, ਖਿਚੜੀ ਬਣਾ ਦਾਂ। ਨਾ ਮੈਂ ਪੁੱਛਾਂ ਨਾ ਪੁੱਛਾਂ, ਦੱਸ ਇਹਨੇ ਹਿੱਕ ਤੇ ਧਰ ਕੇ ਖੜਨੇ ਆ। ਜੇ ਪੈਸੇ ਤੇਰੇ ਕੋਲ ਚਾਰ ਤੇਰੇ ਖਾਤੇ 'ਚ ਪੈਂਦੇ ਆ ਤੇ ਪਵਾਏ ਤੇ ਮੇਰੇ ਭਰਾ ਦੇ ਹੀ ਆ, ਉਹੋ ਹੀ ਪੈਂਦੇ ਆ। ਉਹਨੂੰ ਵੀ ਪਾਲ ਪੋਸ ਕੇ ਮਾਂ ਨੇ ਵੱਡਾ ਕੀਤਾ, ਕੋਈ ਉਹਨੂੰ ਫਿਕਰ ਨਹੀਂ ਮਾਂ ਦਾ। ਕਿਤੇ ਮੈਂ ਇੰਨੇ ਦਿਨ ਹੋ ਗਏ ਆਈ ਨੂੰ, ਕਿਤੇ ਫੋਨ ਵੀ ਨਹੀਂ ਲਾਉਂਦਾ, ਮਾਂ ਦਾ ਹਾਲ ਨਹੀਂ ਪੁੱਛਦਾ। ਮੈਂ ਵੇਂਹਦੀ ਰਹਿੰਦੀ ਆ, ਉਹ ਫੋਨ ਕਰਕੇ ਗੱਲਾਂ ਹੱਸ ਹੱਸ ਕੇ ਤੇ ਕਰਕੇ ਤੇ ਫੋਨ ਕੱਟ ਦਿੰਦੀ ਆ। ਕਿਤੇ ਉਹਦੇ ਕੋਲੋਂ ਵੀ ਨਹੀਂ ਪੁੱਛਦਾ ਵੀ ਘਰ ਮਾਂ ਦਾ ਹਾਲ ਕੀ, ਮੈਂ ਕਿਤੇ ਅੰਨੀ ਆ ਜਾਂ ਮੈਂ ਬੋਲੀ ਆ, ਸੁਣਦੀ ਨਹੀਂ ਜਾਂ ਮੈਂ ਕੁਛ ਵੇਂਹਦੀ ਨਹੀਂ ਗੀ। ਕੋਈ ਹਾਲ ਨਹੀਂ ਮਾਂ ਮੇਰੀ ਦਾ। ਕਮਲਿਆ ਤੂੰ ਤੇ ਪੁੱਛ ਲੈ, ਤੂੰ ਵੀ ਹਾਲ ਪੁੱਛਣੋਂ ਗਿਆ ਵਾਂ। ਕੀ ਕਰਾਂ, ਇਦਾਂ ਕਰਦੀ ਆ ਵੀ ਜਿਹੜੇ ਮੇਰੇ ਕੋਲ ਰੁਪਈਆ 1000 1200 ਦਿੱਤਾ ਨਾ ਮਣੀ ਨੇ, ਉਹ ਹੈਗੇ ਆ, ਕੁਛ ਮੰਮੀ ਦੇ ਪਰਸ 'ਚ ਵੇਖੇ ਆ ਮੈਂ ਪਏ, ਇਹਦੀ ਦਵਾਈ ਤੇ ਕਰਾਵਾਂ ਵਿਚਾਰੀ ਦੀ। ਟੈਸਟ ਟੁਸਟ ਜੇ ਡਾਕਟਰ ਨੇ ਕਿਹਾ ਤੇ ਉਹ ਕਰਾ ਦਾਂਗੀ, ਪਹਿਲਾਂ ਆਪ ਜਾ ਕੇ ਦਵਾਈ ਲਿਆਉਣੀ, ਵਿਚਾਰੀ ਠੀਕ ਹੋ ਜੇ। ਚੱਲ ਜੇ ਮੈਂ ਪੇਕੇ ਜਾਣਾ ਹੋਊਗਾ, ਮੈਨੂੰ ਆਪੇ ਪੈਨਸ਼ਨ ਦੇ ਪੈਸੇ ਦੇ ਆਉਣੇ ਆ ਕਢਾ ਕੇ ਤੇ ਮੈਨੂੰ ਦੇ ਦੇਗੀ। ਆ ਹੀ ਗਏ ਹੋਣੇ ਆ, ਠੀਕ ਹੋਏਗੀ ਤੇ ਕਢਾ ਲਿਆਏਗੀ ਤੇ ਮੈਂ ਚੱਲ ਜਾਂਗੀ ਲੈ ਕੇ, ਕਿਰਾਇਆ ਲਾ ਲਾਂਗੀ, ਬਾਕੀ ਉਹਨਾਂ ਦੇ ਮੋੜ ਦਾਂਗੀ ਜਾ ਕੇ। ਦਵਾਈ ਤੇ ਮੈਨੂੰ ਮਾਂ ਦੀ ਕਰਾਉਣੀ ਪੈਣੀ ਆ। ਰੱਬਾ, ਏਡੀ ਮੇਰੀ ਮਾਂ ਬੇਵਸ ਹੋ ਗਈ, ਨੂੰਹ ਪੁੱਤ ਕਮਾਈ ਕਰਨ ਡਿਆ ਉਹਨਾਂ ਦੇ ਹੁੰਦਿਆਂ ਹੋਇਆਂ। ਇੱਕ ਮੇਰੀ ਕਿਸਮਤ ਵੇਖ ਲਾ, ਉਲਝਣਾਂ 'ਚ ਫਸੀ ਫਿਰਦੀ ਆ। ਇੱਕ ਮੇਰੀ ਮਾਂ ਦੀ ਕਿਸਮਤ ਵੇਖ ਲਾ ਵੀ ਪੁੱਤ ਜੇ ਸੁਖੀ ਆ ਕਮਾਈ ਕਰਦਾ, ਉਹਦੇ ਹੱਥੋਂ ਵੀ ਸੁੱਖ ਹੈ ਨਹੀਂ, ਜੇ ਧੀ ਆ ਤੇ ਧੀ ਵੱਲੋਂ ਵੀ ਦੁਖੀ ਆ। ਸੁੱਤੀ ਆ ਟਿਕੀ ਆ, ਜੇ ਜਾਗਦੀ ਹੋਈ ਨਾ ਤੇ ਇਹਨੇ ਮੈਨੂੰ ਜਾਣ ਨਹੀਂ ਦੇਣਾ। ਮੈਂ ਜਾ ਕੇ ਤੇ ਚੁੱਪ ਕਰਕੇ ਦਵਾਈ ਲਿਆਉਣੀ ਆ, ਪਤਾ ਮੈਂ ਭਾਬੀ ਨੂੰ ਵੀ ਨਹੀਂ ਲੱਗਣ ਦਿੰਦਾ, ਮੈਂ ਪੈਸੇ ਕੱਢ ਲਾਂ ਅੰਦਰੋਂ।
ਤੇ ਆਹੋ ਕੁੜੀ ਆ ਜਿਹਦੀਆਂ ਫੋਟੋਆਂ ਮੈਨੂੰ ਆਈਆਂ ਵਾ। ਓਏ ਆਹੋ ਹੁਣ ਬਣੀ ਗੱਲ, ਉਦਾਂ ਮੈਂ ਘਰ ਲੱਭਦੇ ਰਹਿਣਾ ਸੀ। ਹੈਂ, ਆ ਸੌਖਾ ਹੋ ਗਿਆ ਈ ਕੰਮ। ਪਿੱਛੇ ਮੈਂ ਕੀ ਜਾਣਾ ਵਾ, ਇਹਦੇ ਘਰ ਕਿੱਥੋਂ ਲੱਭੂਗਾ ਇਹਦਾ? ਹੁਣ ਬਣੀ ਉਹ ਗੱਲ, ਇਹਨੂੰ ਇੱਥੇ ਹੀ ਖਿਲਾਰਦਾ ਵਾਂ, ਇਹਦੇ ਨਾਲ ਇੱਥੇ ਹੀ ਗੱਲ ਕਰਦਾ ਵਾਂ। ਉਹ ਡਾਕਟਰ ਦੀ ਦੁਕਾਨੇ ਵੜ ਗਈ ਆ। ਕੋਈ ਨਹੀਂ, ਮਾਰਦਾ ਬਹਾਨਾ, ਕੋਈ ਆਉਂਦੀ ਆ ਤੇ। ਕਿਹੜੀ ਗੱਲ ਆ, ਮਿੰਟ 'ਚ ਤੇ ਸਾਰਾ ਕੁਝ ਪੁੱਛ ਲਈਦਾ ਵਾ। ਆ ਲੈਂਦੇ ਇਹਨੂੰ ਕੋਈ ਨੀ। ਉਹ ਆ ਜਾ ਆ ਜਾ, ਕਿੱਥੇ ਰਹਿ ਗਈ ਆ? ਇੰਨਾ ਟਾਈਮ ਲਾਤਾ ਇਹਨੇ। ਯਾਰ ਉਹ ਹੀ ਆ। ਹੁਣ ਮੈਂ ਇਹਨੂੰ ਕੋਈ ਨਾ ਬਹਾਨਾ ਕੇ ਰੋਕਦਾ ਵਾਂ, ਪੁੱਛਦਾ ਇਹਦਾ ਸਾਰਾ ਪਤਾ। ਭੈਣ ਜੀ।